ਲੰਗਰ ਦੀ ਚੱਲ ਪਈ ਤਿਆਰੀ ਸਫਾਈ ਕਰਨ ਦੀ।
ਪੂਰੀ ਤੇ ਪੂਰੀ ਜੋਰਾਂ ਨਾਲ।
ਹਾਂ, ਡਟੇ ਡਟੇ ਬੈਠੇ ਆ ਫਤਿਹਗੜ੍ਹ ਸਾਹਿਬ, ਸ਼ਹੀਦਾਂ ਦੀ ਧਰਤੀ 'ਚ।
ਉਧਰ ਲੋ ਬਾਈ, ਸ੍ਰੀ ਫਤਿਹਗੜ੍ਹ ਸਾਹਿਬ ਪਹੁੰਚ ਗਏ ਆਪਾਂ। ਜਿੱਥੇ ਆਪਾਂ ਲੰਗਰ ਲਾਉਂਦੇ ਹੁੰਦੇ, ਜਗ੍ਹਾ ਦੀ ਸਫਾਈ ਕਰਨ ਵਾਸਤੇ ਆਏ ਵੇਂ ਅੱਜ। ਖਲਾਰਾ ਬਹੁਤ ਪਿਆ ਵਾ ਤਾਂ ਸੀਗਾ ਉਰੇ। ਐਂ ਤਾਂ ਬਾਬੇ ਨੇ ਥੋੜਾ ਬਹੁਤਾ ਮਸ਼ੀਨ ਨਾਲ ਸਫਾਈ ਕਰਵਾਤੀ ਸੀਗੀ, ਬਾਕੀ ਹੁਣ ਟਰੈਕਟਰ ਨਾਲ ਕਰਕੇ ਜਾਉਂਗੇ ਅਸੀਂ ਅੱਜ। ਲੋ ਦੇਖੋ ਬਾਈ, ਔਰ ਰੂਬੀ ਲੱਗਿਆ ਵਾ ਆਪਣੇ ਵਿਚਾਰ ਦੇਣ। ਜਿੱਥੇ ਸਾਡਾ ਬਾਥਰੂਮ ਹੁੰਦਾ, ਉੱਥੇ ਤਾਂ ਬਾਈ ਬਾਲਣੇ ਬਾਲਣਾ ਪਿਆ। ਉਹਦਾ ਮੇਜਰ ਲੱਗਿਆ ਵਾ ਟਰੈਕਟਰ ਲੈ ਕੇ ਸਫਾਈ ਕਰਨ। ਬਾਈ ਹੈਪੀ ਵੀਰ ਵਾਲਾ ਟਰੈਕਟਰ ਲੈ ਕੇ ਆਏ ਵੇ ਤੇ ਸੋਨਾਲੀਕਾ। ਉੱਧਰ ਸਰਪੰਚ ਸਾਹਿਬ ਲੱਗੇ ਵੇ ਆ। ਹਾਂਜੀ ਸਰਪੰਚ ਸਾਹਿਬ, ਕੀ ਹਾਲ ਹੈ ਜੀ?
ਲੰਗਰ ਦੀ ਚੱਲ ਪਈ ਤਿਆਰੀ ਸਫਾਈ ਕਰਨ ਦੀ।
ਪੂਰੀ ਤੇ ਪੂਰੀ ਜੋਰਾਂ ਨਾਲ।
ਹਾਂ, ਡਟੇ ਡਟੇ ਬੈਠੇ ਆ ਫਤਿਹਗੜ੍ਹ ਸਾਹਿਬ, ਸ਼ਹੀਦਾਂ ਦੀ ਧਰਤੀ 'ਚ।
ਉਧਰ ਮੇਜਰ ਅੱਜ ਕਿਆ ਖਾ ਕੇ ਆਇਆ?
ਮੇਜਰ ਧਰਤੀ ਤੱਕ ਪੂਰਾ ਐਨ ਸਫਾਈ ਕਰਦਾ ਗੱਡ ਕੇ।
ਦੇਖਤਾ ਸੀ ਹੈਂ। ਉਹਨੂੰ ਸੋਨਾਲੀਕਾ ਕਹਿੰਦਾ ਬਹੁਤ ਲੋਟ ਚੱਲਦਾ ਕਹਿੰਦਾ ਉਹਨੂੰ ਸਵਾਦ ਜਹਾਜ਼ ਮੰਗਾ ਆਇਆ ਹੈ।
ਜਹਾਜ਼ ਵਾਂਗੂ ਆਇਆ ਉੱਡਦਾ ਸੋਨਾਲੀਕਾ 17 ਸਪੀਡ ਤੇ। ਹਾਂ,
ਹਾਂ, ਦੇਖਤਾ ਸਹੀ। ਆਏ ਬਾਈ ਮੇਜਰ ਬਾਈ ਲੱਗਿਆ ਵਾ ਸਫਾਈ ਕਰਨ।
ਲੱਗਣ ਚੁੱਲ੍ਹੇ ਨੂੰ।
ਇੱਧਰ ਮਿਲੋ ਸੋਨੂ ਨੂੰ।
ਵਾਹਿਗੁਰੂ ਜੀ, ਅੱਜ ਆਪਾਂ ਸੇਵਾ ਲਈ ਆ ਗਏ ਇੱਥੇ ਲੰਗਰਾਂ ਦੀ।
ਤੇ ਬਾਈ
ਇੱਥੇ ਆ ਬਾਬਾ ਕਹਿੰਦਾ ਠੀਕ ਆ।
ਅੱਜ ਤੇ ਤਿਆਰੀ ਸ਼ੁਰੂ ਬਸ ਲੰਗਰਾਂ ਦੀ।
ਬਸ ਤਿਆਰੀ ਸ਼ੁਰੂ ਆ।
ਵਾਹਿਗੁਰੂ ਜੀ, ਵਾਹਿਗੁਰੂ।
ਉਧਰ ਸਾਡੇ ਬਾਈ ਦੂਈ ਸੰਗਤ, ਬਾਕੀ ਬੜੀ ਸੰਗਤ ਸਾਡੀ ਪਹੁੰਚੀ ਆ ਸੇਵਾਦਾਰ ਗੱਡੀ 'ਚ। ਸੁੱਖ ਮਾਵੀ ਉਹਨੇ। ਹਾਂਜੀ ਹਾਂਜੀ। ਬਾਈ ਜੋਤ ਵੀ ਨਿਕਲਿਆ ਵਿੱਚੋਂ, ਜੱਗਾ ਡਾਨ।
ਆਹ ਮੁੰਡੇ ਖਨੌਰੀ ਬਾਰਡਰ ਨੂੰ ਚੱਲੇ ਆ ਜੀ, ਉੱਥੇ ਆਪਣਾ ਕਿਸਾਨੀ ਅੰਦੋਲਨ ਚੱਲਦਾ।
ਹਾਂ, ਆ ਮਿਲੋ ਪਹਿਲਾਂ ਤਾਂ ਬੜੇ ਬਾਬੇ ਨੂੰ,
ਸਤਿ ਸ੍ਰੀ ਅਕਾਲ ਜੀ।
ਜੱਗਾ ਬਾਈ। ਹਾਂਜੀ, ਇੱਧਰ ਨੂੰ ਆਓ, ਅੰਦਰ ਨੂੰ।
ਇੱਧਰ ਨਹੀਂ, ਬਸ ਚੱਲੀਏ, ਅਸੀਂ ਤਾਂ ਪਹਿਲੇ ਹੀ ਲੇਟ ਹੁੰਦੇ ਆ। ਸ਼ੇਰੇ ਪੰਜਾਬ ਕਿਸਾਨ ਯੂਨੀਅਨ।
ਆਹ ਆ ਆ ਆ ਨਹੀਂ ਹੈਗਾ ਸ਼ੇਰ ਪੰਜਾਬ ਵਾਲਿਆਂ ਦਾ।
ਠੰਡ ਲੱਗਦੀ। ਸਾਰੇ ਹੀ ਆ।
ਠੰਡ ਲੱਗਦੀ ਆ ਉਹਨੂੰ।
ਠੰਡ।
ਅੱਛਾ ਠੀਕ ਆ। ਹੁਣ ਤੁਸੀਂ ਕਿੱਥੇ ਚੱਲੇ? ਖਨੌਰੀ ਬਾਰਡਰ
ਖਨੌਰੀ ਬਾਰਡਰ, ਹਾਂ।
ਕਰਕੇ ਵੀ ਆਉਂਗੇ ਕੁਛ?
ਵਾਹ ਦੇਖ, ਹਾਂ।
ਯਾਰ ਕਰਾਓ ਸਫਾਈ, ਆਓ ਯਾਰ, ਲਵਾਓ, ਬੰਦੇ ਬਹੁਤ ਘੱਟ ਆ ਅਸੀਂ।
ਬਥੇਰੇ ਯੋਧੇ ਆ, ਯੋਧੇ ਆ।
ਬਸੇ ਪਠਾਣੋਂ ਲੰਘੇ ਆ ਤਾਂ ਇੱਧਰ ਨੂੰ ਵਿੱਚੋਂ ਕਿੱਥੇ ਫਸੇ, ਬਾਰੇ ਬਾਹਰ ਲੰਘ ਜਾਣਾ ਤਾਂ।
ਤਾਂ ਹੀ ਤੈਨੂੰ ਕਹਿੰਦੇ ਤੂੰ ਨਾਲ ਚੱਲ, ਸਾਨੂੰ ਕਿੱਥੇ ਰਸਤੇ ਦਾ ਪਤਾ ਲੱਗਦਾ। ਅਸੀਂ ਤਾਂ ਫਸੇ ਰਹਿਣਾ, ਤਾਂ ਅਸੀਂ ਹੁਣ ਆਊਟ ਸਾਈਡ ਨੂੰ ਘੁੰਮ ਕੇ ਆਏ ਆ।
ਅੱਛਾ
ਹੋਰ ਕੀ ਆ ਫੋਰਮੈਨ, ਠੀਕ ਹੈ,
ਉਹ ਬਸੀ ਬਸੀ ਪਠਾਣੇ ਉਹ ਪਟਿਆਲੇ ਵਾਲਾ ਬਾਈਪਾਸ ਚੜ ਜਾਣਾ ਤਾਂ ਬਾਰੇ ਬਾਰ।
ਚੱਲ ਯਾਰ ਕੁਝ ਜਾਣਾ। ਚੱਲੀਏ, ਚਲੋ ਠੀਕ ਹੈ, ਅਸੀਂ ਚੱਲੀਏ ਫਿਰ।
ਬਸ
ਹਾਂ, ਲੱਸੀ ਦਾ ਡੋਲੂ ਦੇ ਦਿਓ।
ਉਹ ਟਰਾਲੇ 'ਚ ਪਿਆ, ਚੱਕ ਲਏ ਆ।
ਹੂੰ।
ਕਾਹਦੇ ਹੁਣ ਉੱਥੇ ਲੱਸੀ ਪੀਣੀ ਜਾ ਕੇ ਤੁਸੀਂ ਹੈਂ?
ਹੋਰ ਕੀ ਆ। ਹੂੰ। ਸਵਾਦੀ ਨਾਲੇ ਕਰ ਦੂੰਗੇ ਪੱਧਰ।
ਮੇਜਰ ਕਹਿੰਦਾ ਸੋਨਾਲੀਕਾ ਟਰੈਕਟਰ ਆ ਕੁਛ ਸਵਰਗ ਆਇਆ ਪਿਆ ਮੇਜਰ ਨੂੰ।
ਚਲੋ ਠੀਕ ਹੈ।
ਮਿਲੋ ਇੱਧਰ
ਤੇ ਬਲੌਗਾਂ ਦਾ ਪੈ ਗਿਆ।
ਬਲੌਗਰ ਸਾਹਿਬ ਨੂੰ ਸਾਡੇ ਨੂੰ। ਕਿਆ ਹਾਲ ਹੈ ਬਾਬਿਓ?
ਠੀਕ ਆ, ਤੁਸੀਂ ਸੁਣਾਓ ਕੀ ਹਾਲ ਨੇ?
ਐਤਕੀ ਪੂਰੇ ਬਾਬੇ ਲਾ ਦਿਆ ਬਾਈ, ਐ ਦਾੜੀ ਰੱਖ ਕੇ ਬਾਬੇ ਐਂ।
ਹਾਂ, ਫਿਰ ਹੁਣ ਬਾਬੇ ਬਣ ਗਏ ਬਸ,
ਬਸ ਹੁਣ ਬਣ ਗਏ, ਕਬੀਲਦਾਰੀਆਂ 'ਚ ਪੈ ਗਏ, ਹੁਣ ਬਾਬੇ ਬਣ ਗਏ।
ਪੈ ਗਏ ਪੈ ਗਏ ਪੈ ਗਏ ਆ।
ਤੇ ਹੁਣ ਬਾਥਰੂਮ ਦੀ ਤਿਆਰੀ ਆ।
ਬਾਥਰੂਮ ਦੀ ਤਿਆਰੀ ਕਰਦੇ ਆ, ਬਸ ਕਰਦੇ ਆ ਸਫਾਈ ਸਫੂਈ ਹੁਣ ਚਲਾਉਨੇ ਆ।
ਠੀਕ ਆ, ਓਕੇ। ਆ ਹੁਣ ਬੁਰਜੀ ਜੀ ਖਿੱਚਣੀ ਪਊ ਆਪਾਂ ਨੂੰ।
ਹਾਂ, ਖਿੱਚਦੇ ਆ ਇਹਨੂੰ ਵੀ ਪਾ ਕੇ ਰੱਸਾ,
ਓਕੇ,
ਰੱਸੇ ਪਾ ਕੇ ਖਿੱਚਣੀ ਪੈਣੀ ਆ ਬੁਰਜੀਆਂ ਮਰਜੀਆਂ, ਬਿਨਾਂ ਰੱਸਿਆਂ ਤੋਂ ਨਹੀਂ ਲੋਟ ਆਉਣੀਆਂ ਇਹ।
ਹਾਂ, ਐਂ ਤਾਂ ਨਹੀਂ ਹਿੱਲਣੇ ਆ ਬਿਨਾਂ ਰਸਨ। ਉਹਨੂੰ ਅੱਗ ਲਾ ਦਈਏ, ਕਿਵੇਂ ਕਰੀਏ ਉਹਨੂੰ?
ਉਹਨੂੰ ਲਾਉਨੇ ਆ ਅੱਗ। ਹਾਂ,
ਹਨਾ, ਅੱਗੇ ਲਾ ਦਿੰਦੇ ਆ ਨਾ ਰੂਬੀ ਬਾਈ।
ਲਾਉਨੇ ਆ ਅੱਗ,
ਹੂੰ,
ਲਾਉਨੇ ਆ ਅੱਗ।
ਬਾਕੀ ਬਾਥਰੂਮ ਤਾਂ ਆਪਣਾ ਪੁਰਾਣੀ ਜਗ੍ਹਾ ਹੀ ਆ।
ਹਾਂ, ਬਾਥਰੂਮ ਪੁਰਾਣੀ ਜਗ੍ਹਾ
ਮੈਂ ਹੋਰ ਕਹਿੰਦਾ ਉਹ ਪੱਕੇ ਜੇ ਪੰਨੂ ਨਾ ਲੈ ਚੱਲੀਏ। ਹਾਂ,
ਉੱਥੋਂ ਤਾਂ ਉਰੇ ਲੈ ਕੇ ਆਏ ਤੇ ਜੋ ਗਿਰ ਗਿਆ ਵਿੱਚ ਫੇਰ ਕਿਆ ਕਰੂੰਗੇ?
ਕਾਹਤੇ ਉੱਥੇ ਕੀ ਉਹ ਖੱਡਾ ਜਾ ਇਹ ਵੀ ਹੈਗਾ ਫਿਰ।
ਹੋਰ ਉੱਥੋਂ ਤਾਂ ਪਹਿਲਾਂ ਤਾਂ ਉੱਥੇ ਹੀ ਨਹਾਉਂਦੇ ਤੇ ਆਪਾਂ।
ਫਿਰ ਕਿੰਨਾ ਪੰਜ ਇਸ਼ਨਾਨਾ ਹੋ ਜਾਣਾ।
ਹਾਂ ਬਈ ਇਹੀ ਗੱਲ ਆ ਨਾ, ਤਾਂ ਹੀ ਤਾਂ ਉੱਥੋਂ ਤੋਂ ਪੱਟ ਕੇ ਇੱਧਰ ਲਿਆਂਦਾ ਵਾ ਵੀ ਇਸ ਪਾਸੇ ਕਰੋ ਜੁਗਾੜ।
ਮੰਨ ਲਾ ਦੀ ਸਭਾ ਹੁਣ ਤੇ ਸ਼ੁਰੂ ਹੋ ਗਈ ਅੱਜ ਸੰਗਰਾਂਦ ਤੋਂ, ਹਨਾ?
ਇਹ ਆ ਹੈਂ, ਹਾਂ ਬਸ ਸ਼ੁਰੂ ਹੀ ਆ ਸੰਗਰਾਂਦ ਤੋਂ ਬਸ।
ਸੰਗਰਾਂਦ ਤੋਂ ਸ਼ੁਰੂ ਅੱਜ ਫਿਰ, ਹਨਾ?
ਹਾਂ ਹਾਂ,
ਮੇਜਰ ਨੇ ਬੜੀ ਧੂੜ ਠਾਲੀ ਪਈ ਆ।
ਉਹ ਮੁੰਡਾ ਭੇਜਿਆ ਹੋਇਆ ਮੈਂ, ਕਿਆ ਨਾਂ ਉਹਦਾ, ਉਹ ਕੌਣ ਗਿਆ ਪੁੱਤ ਬਾਬਿਆਂ ਦੇ ਕੌਣ ਗਿਆ ਮੁੰਡਾ ਉਹ?
ਸਰਪੰਚ ਗਿਆ, ਸਰਪੰਚ
ਨਹੀਂ ਨਹੀਂ, ਸਰਪੰਚ ਨਹੀਂ ਗਿਆ ਹੈ।
ਦੋ ਮੁੰਡੇ ਕੌਣ ਗਏ ਆ?
ਰੂਬੀ ਇੱਟਾਂ ਫੇਰ ਪੱਧਰੀਆਂ ਕਰੀਏ ਹੁਣ,
ਇੱਟਾਂ ਪਹਿਲਾਂ ਆਪਾਂ ਇੱਧਰ ਦਾ ਸਮਾਂ ਕੰਮ ਕਰ ਲਈਏ, ਫੇਰ ਇਹਨੂੰ ਪੱਧਰੀਆਂ ਕਰਾਉਣੇ।
ਐਂਡ 'ਚ ਕਰਦੇ ਆ ਪੱਧਰੀਆਂ, ਹਨਾ?
ਹਾਂ, ਐਂਡ ਦੇ ਵਿੱਚ
ਲਾਸਟ 'ਚ ਪੱਧਰੀਆਂ ਕਰ ਚੱਲਦੇ ਆ ਨਾ।
ਇਹਨੂੰ ਕਰਦੇ ਆ ਫਿਰ ਇੱਟਾਂ ਪੱਧਰੀਆਂ।
ਮੇਰੀ ਸਲਾਹ ਹੋਰ ਆ, ਜੇ ਸੀਮੈਂਟ ਬਚ ਗਿਆ ਨਾ ਮੜਾ ਕਰਕੇ ਆਹ ਰੇਤਾ ਜਿਹਾ ਰਲਾ ਕੇ ਘੋਲੂਆ ਜਿਹਾ ਸੜ ਜਾ।
ਹਾਂ, ਸੀਮੈਂਟ ਨਹੀਂ ਪਾਉਣਾ ਉੱਥੇ, ਤੇ ਪਾਣੀ ਨਹੀਂ ਖਾਣਾ ਉਹਨੇ।
ਹਾਂ
ਉੱਥੇ ਮੈਟ ਵਿਛਾਉਣੇ ਆਪਾਂ ਨੇ, ਪਾਣੀ ਥੱਲੇ ਆਉਣਾ ਚਾਹੀਦਾ ਨਾ। ਫਿਰ ਜੇ ਸੀਮੈਂਟੇ ਲਾਤਾ ਫਿਰ ਪੈਪ ਤਾਂ ਦੱਬਿਆ ਹੀ ਹੋਇਆ, ਪੈਪ ਤਾਂ ਓਵਰਫਲੋ ਆ ਆਪਣਾ।
ਨਾ, ਅੱਗੇ ਮੰਗਾ ਪੈਪ ਦੱਬ ਦੇਣਾ ਆਪਾਂ ਨੇ ਖੱਡੇ 'ਚ। ਹਾਂ, ਉਹ ਖੱਡੇ 'ਚੋਂ
ਹਾਂ, ਜਿੰਨਾ ਉਹ ਖਾ ਗਿਆ ਖਾ ਗਿਆ, ਬਾਕੀ ਖੱਡੇ ਚੋਂ ਓਵਰਫਲੋ ਕੱਢਿਆ ਹੋਇਆ ਪੈਪ ਤਾਂ ਆਪਾਂ ਨੇ।
ਬਾਹਰ ਆਪਾਂ ਨੂੰ
ਹਾਂ, ਇਹ ਕਰਿਆ ਹੋਇਆ ਸਿਸਟਮ। ਸੀਮੈਂਟ ਉੱਥੇ ਨਹੀਂ ਪਾਉਣਾ ਹੈਗਾ, ਫਿਰ ਉਹ ਪੱਕਾ ਬਾਬੇ ਵੀ ਥੋੜਾ ਜਿਹਾ ਇਤਰਾਜ਼ ਕਰਦੇ ਆ।
ਜੇ ਪੱਕਾ ਕਰ ਗਏ ਆਪਾਂ, ਹਨਾ?
ਉਹਦਾ ਬਸ ਐਂ ਚੱਲੂਗਾ ਕੰਮ ਆਪਣਾ।
ਫਿਰ ਚੱਲ ਟੈਂਪਰੇਰੀ ਰੱਖ ਲੈਂਦੇ ਇੱਟਾਂ ਪੱਧਰੀਆਂ ਕਰਕੇ, ਠੀਕ ਨੀ?
ਹਾਂ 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 ਹਾਂ,
ਬਾਕੀ ਹੁਣ ਚੁੱਲ੍ਹੇ ਦਾ ਕੰਮ ਚੱਲੂਗਾ ਦੁਬਾਰੇ ਸਾਡੇ ਦਾ, ਹਨਾ?
ਚੁੱਲ੍ਹਾ ਬਣਾ ਲਾ।
ਚੁੱਲ੍ਹਾ ਬਣਾਉਂਦਾ ਮੈਂ ਹੁਣ ਦੁਬਾਰੇ, ਠੀਕ ਨੀ?
ਹਾਂ, ਉਹ ਪੁੱਤ ਦੇਖ ਕੇ ਪੁੱਤ,
ਨਾ ਨਹੀਂ ਮੁੰਡਿਓ, ਆ ਜਾ ਆ ਜਾ, ਕੋਈ ਨਹੀਂ, ਆ ਜਾ
ਓਏ ਬਸ ਬਸ, ਡੇਕ ਆ ਇਹ, ਜ਼ਿਆਦਾ ਨਾ ਪਹੁੰਚੋ ਉੱਪਰ ਤੱਕ।
ਆ ਜਾ ਆ ਜਾ। ਦੇਖੀ ਧਿਆਨ ਨਾਲ।
ਰੂਬੀ ਉਦਣ ਖਲਾਰਾ ਜ਼ਿਆਦਾ ਪਿਆ ਪਤਾ ਜਿੱਦਣ ਬਾਬਿਆਂ ਨੂੰ ਕਹਿ ਕੇ ਗਏ ਤੇ।
ਉਧਰ ਫਿਰ ਉਹਨੇ ਖੋਈ ਖੋਈ ਚੱਕ ਲਈ ਨਾ,
ਅੱਛਾ, ਇੱਥੇ ਖੋਈ ਖੋਈ ਪਈ ਤੀ ਆਪਣੀ।
ਕੋਈ ਪਈ ਤੇ ਉਰੇ ਰੇਤਾ ਪਿਆ ਵਾ, ਚੱਕ ਲਈ ਫਿਰ ਉਹਨਾਂ ਨੇ।
ਅੱਛਾ, ਠੀਕ ਆ।
ਆਹ ਬਾਲਣ ਆਪਾਂ ਚੱਕ ਕੇ ਲਾ ਕੇ ਲਾ ਦੇਣਾ। ਉਹਨੇ ਸਾਫ ਸਫਾਈਆ ਕਰਦੇ ਆ, ਬਾਥਰੂਮ ਬਣਾਉਨੇ ਆ, ਸਾਰਾ ਵਧੀਆ ਬਣਾਉਨੇ ਆ।
ਔਰ ਚੱਕ ਕਰਦੇ ਆ ਸਾਫ ਇਹਨੂੰ ਬਸ ਬਣਾਉਂਦੇ ਆ ਇਹਦਾ, ਕਰਦੇ ਆ ਸਾਫ।
ਬਾਬਿਆਂ ਨੇ ਗੇਟ ਵੀ ਪੱਕਾ ਕਰਤਾ ਐਤਕੀ।
ਕੀਤਾ ਹੋਇਆ ਵਾ ਨਾ।
ਹਾਂ, ਵਧੀਆ ਹੋ ਗਿਆ, ਪੱਕਾ ਹੋ ਗਿਆ। ਬਾਕੀ ਮੱਲਾ ਦੀ ਟੈਂਕੀ ਵੀ ਨਵੀਂ ਰੱਖਤੀ, ਟੈਂਕੀ ਵੀ ਨਵੀਂ ਰੱਖ ਹੋ ਗਈ। ਪਿਛਲੇ ਸਾਲ ਚ ਹੋਈ ਗਈ ਟੈਂਕੀ ਉਰੇ ਨੂੰ।
ਰੁਪਈਏ ਦਾ ਕੰਮ ਨਹੀਂ ਕਰਿਆ ਰੂਬੀ ਰਾਂ ਨੇ, ਆਉਂਦੇ ਸਾਰੇ ਰਸ ਨੂੰ ਪੈ ਗਏ।
ਉਹਨੂੰ ਭੇਜ ਕਿੱਥੇ ਆ?
ਰੂਬੀ ਆਹ
ਵਲੌਗਿੰਗ ਕਿਆ ਚੱਲ ਰਹੀ ਹੈ, ਵਲੌਗਿੰਗ।
ਬਾਥਰੂਮ ਹਜੇ ਤੇਰਾ ਬਣਿਆ ਨਹੀਂ, ਰਸ ਨੂੰ ਪਹਿਲਾਂ ਤੂੰ।
ਤੇਰਾ ਚੁੱਲ੍ਹਾ ਨਹੀਂ ਬਣਿਆ ਹਜੇ ਤੱਕ।
ਚੁੱਲ੍ਹਾ ਉਹ ਦੇਖ, ਮੇਰੇ ਹੱਥ ਤੇ ਕੁਹਾੜੀ, ਮੈਂ ਤਾਂ ਦਰਖਤ ਛਾਂ ਕੇ ਹਟਿਆ।
ਸਫਾਈ ਕਰ ਵੀ ਦਿੱਤੀ।
ਆਹ ਉਹ ਦੇਖ।
ਤੇਰੀ ਤਾਂ ਸਫਾਈ ਵੀ ਨਹੀਂ।
ਸਾਰੇ ਉਹ ਦੇਖ, ਐਂ ਦਿਖਦਾ, ਇੱਟਾਂ ਵੀ ਬਾਹਰ ਕੱਢਤੀਆਂ।
ਇੱਟਾਂ ਨੂੰ ਬਾਹਰ ਨੂੰ ਕਹਿਣਾ, ਜਾਂ ਚੁੱਲ੍ਹਾ ਬਣੂ ਜਾਂ ਦੱਸੀ।
ਮਸਾਲਾ ਲੱਗਿਆ ਬਣਨ ਹੁਣ।
ਦਾ ਕੰਮ ਬਣ ਡਬਲ।
ਮਸਾਲਾ, ਮਸਾਲਾ।
ਲਿਆ।
ਖੜ ਜਾ, ਹੁਣ ਗਲਾਸ ਕਰ ਲੈ।
ਲਿਆ।
ਹੁਣ ਰਸ ਪੀਊਂਗਾ?
ਪੀਊਂਗਾ।
ਪਾ ਦੇ ਆ। ਪਾਈ ਆ।
ਅੱਛਾ।
ਕਰ ਉਂਜਲਾ। ਹਾਂ।
ਦੇਖੀ ਪਰੇ।
ਉਹ ਮੇਜਰ ਨੂੰ ਕਹਿ ਯਾਰ, ਉਹ ਨਾ ਪਾ ਦੀਂ ਯਾਰ, ਕਾਲਾ ਨੂਣ ਨਾ ਪਾ ਦੀਂ ਯਾਰ, ਰੁਕ ਜਾ ਕੇ। ਉਹ ਦੇਖ, ਕਰਤਾ ਕੰਮ।
ਹੱਥ ਜਾਓ ਭਾਈ।
ਮੱਝ ਕਿੰਨੀ ਕਿਆ ਪਾ ਕੇ ਪੀਂਦੇ ਆ ਰਸ ਚ?
ਲੱਸੀ।
ਆਪਾਂ?
ਆਪਾਂ ਨੂੰ ਦੁੱਧ ਪੀ ਲਾ, ਆਪਾਂ ਕਾਲਾ ਨੂਣ, ਚਿੱਟਾ ਨੂਣ, ਕੀਨੂ, ਆਦਾ, ਨੂਣ, ਸਭ ਕੁਝ ਪਾਈ ਦਾ।
ਆਪਣੇ ਵਾਲੇ ਵੈਰਾਈਟੀਆਂ ਜ਼ਿਆਦਾ ਪਾਉਂਦੇ ਆ।
ਆਪਣੇ ਵਾਲੀ ਵੈਰਾਈਟੀ।
ਮੱਝ ਵਾਲੇ ਘੱਟ ਪਾਉਂਦੇ ਆ। ਮੱਝ ਵਾਲੇ ਲੱਸੀ ਪਾ ਕੇ ਪੀਂਦੇ ਹਨਾ।
ਲੱਸੀ ਨਾਲ ਵਧੀਆ ਬਣਦਾ ਪਰ ਬਹੁਤ।
ਅੱਛਾ।
ਲੱਸੀ ਨਾਲ।
ਤਾਜ਼ੀ ਕਾ ਖੱਟੀ ਲੱਸੀ?
ਪਾ ਕੇ ਲੱਸੀ ਸਿਰਾ ਬਣ ਜਾਂਦਾ। ਪੀ ਕੇ ਦੇਖੀਂ ਕਦੇ।
ਤੋਲਣਗੇ ਆਪੇ ਉਹ, ਆਪਣੇ ਕੋਲ ਕਿਹੜਾ ਪਾਣੀ।
ਕੋਈ ਨਹੀਂ, ਆਪਾਂ ਨੇ ਇਹੀ ਐਕਸਪੈਰੀਮੈਂਟ ਕਰਨੇ ਆ ਹੁਣ ਗਾਹਾਂ ਗਾਹਾਂ।
ਬਸ ਕਰੀ ਜਾਈਂ ਬਸ।
ਉਹ ਮੇਜਰ ਨੂੰ ਕਹ ਬੱਸ ਕਰ ਹੁਣ, ਧੂੜ ਠਾਲੀ ਪਈ ਆ। ਉਹ ਦੇ, ਉਹ ਤੇਰਾ ਰੇਤਾ ਚੱਕਤਾ। ਚੱਕਤਾ ਤਾਂ ਉਹਨੇ।
ਤੋਲਾ ਖਾਧਾ ਹੋਇਆ।
ਉਹ ਗਲਾਸ ਕਿੱਥੇ ਕਰ ਅਨਮੋਲ? ਉਹ ਲੈ ਪੁੱਤ ਗਲਾਸ ਫੜ ਓਏ ਕਾਕੇ।
ਲੋ ਬਾਈ, ਚੱਲਦੀ ਆ
ਚੁੱਲ੍ਹੇ ਦੀ ਸੇਵਾ।
ਮਸਾਲਾ ਸਾਡਾ ਬਹੁਤ ਤੇਜ਼ ਆ।
ਮਸਾਲਾ ਅਸੀਂ ਇੱਕ ਇੱਕ ਦਾ ਕਰਿਆ ਐਤਕੀ। ਜੇ ਕਿਸੇ ਵੀਰ ਨੇ ਕਿਸੇ ਨੇ ਗੁਰ ਲੈਣਾ ਹੋਵੇ, ਮਸਾਲਾ ਕਿਵੇਂ ਬਣਾਉਂਦੇ ਹੁੰਦੇ, ਸਾਡੇ ਨਾਲ ਸੰਪਰਕ ਕਰ ਲਿਓ।
ਆਹ ਦੇਖ ਮਸਾਲਾ ਸਾਡਾ, ਮੇਰਾ ਹੀ ਗਾਰਾ।
ਬਾਈ, ਸੀਮੈਂਟ ਵੀ ਤਾਂ ਲੈ ਕੇ ਆਏ ਤੇ ਆਪਾਂ ਉਹ।
ਉਹ ਸੀਮੈਂਟ ਪਾਸ ਨਹੀਂ ਹੋਇਆ। ਸੀਮੈਂਟ ਪਾਸ ਨਹੀਂ, ਜਿਹੜੀ ਚੀਜ਼ ਗਾਰੇ ਨੇ ਬਣਾਉਣੀ ਹੈ, ਸੀਮੈਂਟ ਕਿੱਥੇ? ਅੰਬੂਜਾ ਹੋਣੀਂ ਤਾਂ ਫੇਲ ਹੋ ਗਏ।
ਹੁਣ ਹਿੱਲਣਾ ਨਹੀਂ।
ਮੈਂ ਕਹਿੰਦਾ ਚੜਾਈ ਬਰਾਬਰ ਹੀ ਹੋਊ।
ਬਾ ਬਰਾਬਰ ਹੀ ਆ ਬਸ। ਆਹ ਲਾਸਟ ਗੇਟ ਦਾ ਆ, ਗੇਟ ਲਾਸਟ ਆ।
ਹਾਂ, ਲਾਸਟ।
ਇੱਧਰ ਬਾਹਰਲੇ ਪਾਸੇ ਗਾਰਾ ਪਾ ਦੋ।
ਨਾ, ਇੱਥੇ ਕਾਹਨੂੰ ਗਾਰਾ ਖਰਾਬ ਕਰਨਾ?
ਨਹੀਂ ਨਹੀਂ, ਤੈਨੂੰ ਮੈਂ ਦੱਸਦਾ, ਮਾੜੇ ਇੱਟਾਂ ਨੂੰ ਫੜਿਆ ਰਹੂ ਪਾਣੀ ਆਉਣ ਤੇ ਅੰਦਰ।
ਸ਼ਾਸਤਰ ਆਪਣੇ ਕੋਲ ਬਾਈ ਸਾਰੇ ਆ, ਦੇਖੋ ਆਪਾਂ ਸਾਰਾ ਕੁਝ ਨਾਲ ਲੈ ਕੇ ਆਉਨੇ ਆ, ਪਰ ਵਰਤ ਹੁੰਦੇ ਨਹੀਂ। ਸਾਡੇ ਜਿਹੜੇ ਹੱਥ ਉਹੀ ਕੰਮ ਜ਼ਿਆਦਾ ਕਰਦੇ ਆ।
ਉਹੀ ਕੰਮ ਕਰ ਦਿੰਦੇ ਆ ਸ਼ਾਸਤਰਾਂ ਵਾਲਾ।
ਇਹਨਾਂ ਪਰ ਤਾਂ ਅੱਡਾ ਉਹ ਨਹੀਂ ਵਰਤਿਆ ਜਾਂਦਾ।
ਨਾ ਸਾਡੇ ਕੋਲ ਤਸਲਾ ਹੈ, ਨਾ ਸਾਡੇ ਕੋਲ ਤਸਲਾ।
ਬੋਦੇ ਮਿਸਤਰੀ ਆ।
ਕਰਦੀ ਬੰਦ ਮੁੰਡਿਆ। ਹਲੋ ਉੱਪਰ।
ਉਹ ਗਿਆਨਾਂ ਨੂੰ ਮੈਂ ਦੱਸੂਗਾ। ਜੰਨੇ ਤੇਰੀ ਮਿੱਟੀ ਕੁੱਟੀ ਜਾਂਦਾ ਸਾਨੂੰ ਕੁੱਟੇ।
ਅੰਕਲ, ਆ ਕੀ ਚੱਕੀ ਫਿਰਦਾ? ਆ ਕੀ ਆ? ਆਹ
ਉਹ ਪਤਾ ਨਹੀਂ ਕਿਆ ਆ।
ਅਜੀਆ ਚੱਕੀ ਬਚਾ ਅਜੀਆ ਖਾਲੀ ਆ। ਸੋਨੂੰ ਸਰਪੰਚ ਨੇ ਗੱਬੇ ਲੈਵਲ ਨੀਵਾਂ ਕਰਤਾ।
ਲੈਵਲ ਬਣਾਉਣਾ ਨਹੀਂ ਆਉਂਦਾ ਬਾਬੇ ਨੂੰ, ਮਿੱਟੀ ਪੈਣੀ ਸੀ।
ਹਾਂ ਸਰਪੰਚ ਸਾਹਿਬ, ਸਰਪੰਚ ਬੀਜੀ ਆ ਜੀ, ਫੋਨ ਆਇਆ ਹੋਇਆ ਸਰਪੰਚ ਨੂੰ। ਸਰਪੰਚ ਸਾਹਿਬ, ਆ ਲੈਵਲ ਨੀਵਾਂ ਤੁਹਾਡਾ ਗੱਬੇ।
ਹਾਂਜੀ, ਡਰਾਈਵਰ ਕਰਦੇ ਨੇ ਜੀ ਲੋਟ, ਡਰਾਈਵਰ ਕਰਦੇ ਨੇ ਪੱਧਰ। ਤੂੰ ਸਾਹਿਬ ਆਜੋ, ਲੈਵਲ ਕਰੀਏ ਓਏ।
ਲੈ ਬਾਈ,
ਇਹ ਤਾਂ ਫਰਸ਼ ਬਣ ਗਿਆ ਜੀ, ਓਕੇ ਰਿਪੋਰਟ।
ਜਮਾ ਹੀ ਓਕੇ ਆ ਸਰਪੰਚ।
ਹਾਂ, ਬਸ ਠੀਕ ਆ। ਸਾਡੀ ਚੱਕੋ ਕੰਮ ਨੂੰ ਵੀ ਬੱਗੇ ਸ਼ੇਰੋ।
ਤੇ ਉੱਧਰ ਰੂਬੀ ਲੱਗਿਆ ਬਾਥਰੂਮ ਵਾਲੇ ਫਰਸ਼ ਤੇ ਸੀਮੈਂਟ ਪਾਉਣ ਘੋਲੂਗਾ। ਚੁੱਲ੍ਹਾ ਆਪਣਾ ਓਕੇ ਹੋ ਗਿਆ ਸੀਗਾ ਬਾਈ ਐਨ ਤੇ ਧੂਏ ਨੂੰ ਲਾਇਆ ਵਾ।
ਕਿੱਥੇ ਗਿਆ ਮੁੰਡਾ ਉਹ?
ਉੱਧਰ ਸਾਡੇ ਮੇਜਰ ਸਾਹਿਬ।
ਉਰੇ ਪੁੱਤ, ਜਲ ਪਾਣੀ ਨੂੰ ਕਿਆ ਕਿਆ।
ਰੂਬੀ, ਕਿੰਨੇ ਦਾ ਮਸਾਲਾ?
ਬਾਈ ਇਹ ਨਹੀਂ ਪਤਾ ਹੁਣ ਕਿੰਨੇ ਦਾ ਮਸਾਲਾ।
ਹਾਂ, ਬਾਹਰ ਰਲਾਤਾ
400 ਰੁਪਏ ਦਾ ਮਸਾਲਾ ਹੈ।
400 ਰੁਪਏ ਦਾ ਮਸਾਲਾ।
ਹੁਣ ਕਿਤੇ ਮਿਸਤਰੀਆਂ ਸੀ ਓਏ।
ਹਾਂ ਨਹੀਂ ਯਾਰ, ਦੋ
ਹੈਂ, ਤਾਂ ਐਂ ਗੱਲ ਲੱਗ ਗਿਆ ਹੁਣ ਵੀ ਜਿਵੇਂ ਮਿਸਤਰੀ ਹੁੰਨੇ ਆ। ਇਹਦੇ ਵਿੱਚ ਸੇਵਾ ਵਾਲਾ ਕੰਮ ਆ ਬਸ, ਕੁਛ ਨਹੀਂ ਹੁੰਦਾ, ਸਭ ਖਪ ਜਾਣਾ ਵਿੱਚ।
ਪਾਣੀ ਜ਼ਿਆਦਾ ਪਾ ਲਿਆ। ਆ ਗਿਆ ਗਿਆ, ਬਸ ਟੁੱਟ ਗਿਆ ਨੱਕਾ, ਨੱਕਾ ਟੁੱਟ ਗਿਆ।
ਉਹ ਐ ਨਹੀਂ ਟੁੱਟਣ ਦਿੰਦੇ ਨੱਕੇ, ਕਦੇ ਟੁੱਟ ਜਾਣਗੇ ਯਾਰ, ਹੱਦ ਨੱਕੇ ਟੁੱਟ ਜਾਣਗੇ ਉਹ ਵੀ।
ਸਾਡੇ ਲੱਗੇ ਹੋਏ ਨੇ ਨਾਲੇ ਉਹ ਵੀ।
ਨੱਕੇ ਨਾ ਟੁੱਟ ਗਏ।
ਵੀ ਥੋੜੀ ਬਜਰੀ ਪਾ ਲੈਣੀ ਸੀ ਹੁਣ।
ਬਜਰੀ ਕਿੱਥੇ ਦਾ?
ਉਹ ਬਜਰੀ ਚੱਕ।
ਹੈਂ, ਕੰਮ ਪੱਕਾ ਹੋ ਜਾਣਾ ਤਾਂ।
ਬਜਰੀ ਕਿੱਥੋਂ ਲਿਆਉਂਦਾ ਹੁਣ ਤੂੰ?
ਆ ਲੈ।
ਘਰੋਂ ਦੱਸਣਾ ਤਾਂ ਸਾਨੂੰ।
ਉਹ ਨਹੀਂ, ਇੰਨੀ ਕਿਆ ਕਰਨੀ ਐ ਕਿਤੇ ਹੁਣ।
ਹਾਂ, ਕਿ ਹੁਣ ਬਿੰਦਕ ਨੂੰ ਐ ਨਾ ਕਹਿਣ ਲੱਗ ਜੇ ਪਰ ਟਾਈਲਾਂ ਦੇ ਟੁਕੜੇ ਲਾ ਦੇਣੇ ਤੇ ਮੇਜਰ ਤੇ ਬਚੇ ਪਏ ਤੇ ਹੈਂ।
ਹੋਰ ਕਿਆ।
ਕਾਂਡੀਆਂ ਵੀ ਹੁਣ ਮੋੜਨਾ।
ਗੱਬੇ ਟੋਆ ਜਿਹਾ ਮਾਰ ਕਾਂਡੀ ਨਾਲ ਇਹਦੇ, ਇਹਨੇ ਪਾਣੀ ਖਾ ਜਾਣਾ ਜਦੇ। ਗਰਮਾਲਾ ਹੀ ਘਮਾਤਾ ਚੋਬਰ।
ਆਹੋ ਫਿਰ ਹੁਣ
ਦੇਸੀ ਖਾਵਾਂਗੇ।
ਆ ਚੱਕ ਕਾਂਡੀ ਲੈ। ਕਾਂਡੀ ਵੀ ਵਿਚਾਰੀ 1947 ਵਾਲੀ ਉਹ ਆ। ਇਹ ਹਾਂ, ਹੁਣ ਬਣੂ ਗੱਲ।
ਉਹ ਪਾਣੀ ਪਰੇ ਕਰ ਲਾ।
ਪਾਣੀ ਤਾਂ ਮੈਂ ਇੱਧਰ ਦੱਸ
ਉਹ
ਰੁੱਬੀ ਰੁੱਬੀ
ਦੇ
ਬਣੂਗੀ, ਖੜ ਜਾ।
ਢਾਲ ਬਣਨੀ ਚਾਹੀਦੀ ਕਹਿੰਦੇ ਹੁਣ
ਉਹ ਬਣੂ
ਲੱਛਣ ਨਹੀਂ ਲੱਗਦੇ ਤੇਰੇ ਬਣਾਉਣ ਵਾਲੇ।
ਢਾਲ।
ਯਾਰ, ਮੈਂ ਆਪੇ ਬਣਾ ਲੈਣੀ ਆ, ਤੂੰ ਉਹ ਦੇ ਬਾਬਾ, ਪਾਣੀ ਦੇ ਮੈਨੂੰ ਇੱਕ ਵਾਰ, ਪਹਿਲਾਂ ਦਰਜਾਂ ਤਾਂ ਭਰਨ ਦੇ ਮੈਨੂੰ।
ਫੇਰ ਬਣਾਊਗਾ ਉਹਦੇ ਬਾਅਦ, ਜਿੱਥੇ ਘਾਟਾ ਉੱਥੇ ਪਾ ਦੂਗਾ।
ਲਿਆ ਉਰੇ ਪਾਣੀ ਪਾਈ ਚੱਲ, ਇਹਨੇ ਦਰਜਾਂ ਬਣਾਉਣ ਦੇ ਮੈਨੂੰ ਇੱਕ ਵਾਰ।
ਉਹ ਸਿਰੇ ਸਿਰੇ
ਲੈ
ਉਰੇ ਨੂੰ ਲਿਆ ਪੈਪ, ਮੇਰੇ ਪਰ ਕਾਹਨੂੰ ਛਿੱਟੇ ਪਾਈ ਜਾਂਦੇ?
ਤੱਕ ਲਾ ਦੇ।
ਲੈਨ ਬਣਾਉਣ ਤੇ ਇੱਕ ਵਾਰੀ ਹਨਾ। ਬਸ ਵੀਰ ਖਿੱਚ ਲੈਣਾ ਬਾਈ ਨੇ ਪਰੇ ਨੂੰ ਬਹਿ ਕੇ।
ਉਰੇ ਹੱਥ ਨਹੀਂ ਲੈਣਾ।
ਨਹੀਂ ਨਹੀਂ, ਇੱਟਾਂ ਜਿਹੀਆਂ ਬਣ ਬਹਿ ਜਾਣਾ।
ਇੱਧਰ ਦੂਆ ਰਹਿ ਗਿਆ।
ਉਹ ਕਰਦਾ
ਕੋਈ ਨਹੀਂ ਤਾਂ ਕਰ ਦੇਣਾ, ਉਹ ਤਾਂ ਉਹ ਕਰਦਾ ਪਰ ਸਾਰੇ ਪਾਸੇ ਬੁਲਾ ਰਿਹਾ ਆ।
ਇਹਦਾ ਦਰਜਾਂ ਦਾ ਭਰ ਲੈਣ ਦੇ ਇੱਕ ਵਾਰ। ਲੈ
ਹਾਂ,
ਬਸ ਉਹਨੂੰ ਡਰਾਈ ਜਾਂਦਾ ਤੈਨੂੰ।
ਬਾਅਦ ਚ ਦੂਈ ਉਹ ਫੇਰ ਨਹੀਂ ਆ ਉਹਦੇ ਵਾਲੀ ਅਲਮੀਨੀਅਮ ਵਾਲੀ ਫੱਟੀ ਜੀ।
ਹਾਂ ਹਾਂ ਹਾਂ, ਪਈ ਆ ਗਿਆ ਉਹ ਵੀ।
ਸਭ ਹੋ ਜਾਣਾ, ਟੈਨਸ਼ਨ ਨਾ ਕਰ।
ਗਰਮਾਲਾ ਫੇਰਨਾ ਗਰਮਾਲਾ।
ਗਰਮਾਲਾ ਦਾ ਫੇਰਦਾ, ਅਲਮੀਨੀਅਮ ਵਾਲੀ ਫੱਟੀ ਫਿਰਨੀ ਬਾਅਦ ਚ।
ਉਹੀ ਤਾਂ ਗਰਮਾਲਾ ਹੁੰਦਾ।
ਉਹ ਹੁੰਦੀ ਆ ਯਾਰ, ਉਹ ਰੁੱਬੀ ਕਿਆ ਹੁੰਦੀ ਆ ਉਹ?
ਇੱਥੇ ਸੁੱਟੀ ਪਾਣੀ।
ਤੂੰ ਐ ਦੇਖੀ ਜਾ, ਨਹਾਈ ਜਾਈ ਜਾ ਉੱਪਰ ਤੇ ਐਂ ਕਹਿ ਵੀ ਰੱਬ ਨੂੰ ਕਿ ਦੂਏ ਲੋਟੇ ਕਰੀ ਜਾਈ ਵੀ ਹਿੱਲ ਜੇ ਫਰਸ਼ ਚਾਦਰ ਵੀ ਐ।
ਲਿਆ ਉਰੇ ਪਾਣੀ ਪਾ। ਇਹ ਨਾ ਹਿੱਲ ਗਿਆ। ਪਾਣੀ ਪਾ ਥੱਲੇ, ਬਰੀਕ ਆ ਮਾਲ, ਫਿਰ ਇਹੀ ਤਾਂ ਪੱਟ ਹੋ ਜਾਣਾ। ਇੱਕ ਵਾਰ ਐਨ ਕਰਦੇ ਲੱਥ ਪੱਥ ਕਰਦੇ ਇਹਨੂੰ ਐਨ ਇੱਕ ਵਾਰ ਪੂਰਾ।
ਕਰਦੇ ਆਂ ਗਾਰੇ ਵਰਗਾ ਕਰਦੇ ਇਹਨੂੰ ਇੱਕ ਵਾਰ।
ਉਹ ਮੈਂ ਕਿਹਾ ਫਿਰ ਜਮਾ ਹੀ ਨੀ ਤੇਰਾ ਹਰਨ
ਖੜੂਗਾ ਤੇ ਤਾਂ ਭੱਜ ਕੇ ਵੀ।
ਕੁਛ ਨਹੀਂ ਹੁੰਦਾ ਸਭ।
ਇੱਥੇ ਕਿਹੜੇ ਮੀਂਹ ਦੱਸਿਆ ਵਾ ਕੱਲ ਨੂੰ ਕਹ ਰੂਬੀ ਹਟ ਜੂਗਾ।
ਬਸ ਬਾਬਾ ਖੜ ਜਾ, ਤੂੰ ਖੜ ਜਾ। ਲੈ ਹੁਣ ਬਣਦੀ ਆ।
ਫੇਰ ਪੁੱਛ ਲਾ ਉਹਨੂੰ ਮਾੜਾ ਜਿਹਾ।
ਓ
ਮੈਂ ਸੁਣਦੇ ਹੀ ਨਹੀਂ ਹੈਗਾ, ਸੁਣਦੇ ਹੀ ਨਹੀਂ ਹੈਗੇ ਤੂੰ।
ਹੁਣ ਬਣਦੀ ਹੈ ਕਿ ਨਹੀਂ?
ਹੂੰ।
ਵੀ ਢਾਲ ਕਿੱਧਰ ਨੂੰ ਜਾਂਦਾ, ਜਾਂਦਾ ਕਿੱਧਰ ਨੂੰ ਆ?
ਢਾਲ ਦੀ ਟੈਨਸ਼ਨ ਕਰ ਤੂੰ, ਢਾਲ ਤਾਂ ਪੂਰੀ ਬਣੀ ਵੀ ਹੈ ਇਹਦੀ। ਢਾਲ ਤਾਂ ਪਹਿਲਾਂ ਹੀ ਬਣਾਈ ਵੀ ਹੈ ਇਹਦੀ।
ਇੱਟਾਂ ਨਾਲ।
ਢਾਲ ਦੀ ਨਾ ਟੈਨਸ਼ਨ ਕਰ।